ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਜੀ, ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਆਏ ਨੇ ਜੀ। ਸੇਂਬਰ ਗਲੋਸੀ ਬ੍ਰਾਂਡ ਤੇ ਚਿਨਾਰ ਬ੍ਰਾਂਡ, ਦੋ ਬ੍ਰਾਂਡ ਦੀ ਇਹ ਕਲੈਕਸ਼ਨ ਆਈ ਹੈ। ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਆਏ ਨੇ ਬਹੁਤ ਸੋਹਣੇ। ਇਹ ਮਸਟਰਡ ਕਲਰ ਦੇ ਵਿੱਚ ਆਊਗਾ ਜੀ। ਨੈਕਸਟ ਦੇਖੋ ਜੀ, ਇਹ ਆਪਾਂ ਕਹਿ ਦਈਏ ਇਹਨੂੰ ਵੀ ਸਕਿਨ ਕਰੀਮ ਦੇ ਕਲਰ ਦੇ ਵਿੱਚ ਆ ਗਿਆ ਜਿਵੇਂ। ਬਹੁਤ ਸੋਹਣਾ ਕਲਰ ਹੈਗਾ, ਨਵਾਂ ਜਿਹਾ ਕਲਰ ਹੈਗਾ। ਸਾਰੇ ਕਲਰ ਬਹੁਤ ਸੋਹਣੇ ਨੇ, ਸਾਰੇ ਗਲੋਸੀ ਬ੍ਰਾਂਡ ਦੇ ਤੇ ਚਿਨਾਰ ਬ੍ਰਾਂਡ ਦੇ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਤੁਸੀਂ ਜਿਹੜਾ ਸਕਰੀਨਸ਼ਾਟ ਲੈਣਾ, ਉਹਨੂੰ ਜਲਦੀ ਜਲਦੀ ਬੁੱਕ ਕਰੀ ਚਲੋ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਹੀ ਕਰਨਾ ਹੈ। ਸਕਰੀਨ ਤੇ ਨੰਬਰ ਦਿੱਤਾ ਹੋਏਗਾ।
ਵੀਰੇ, ਐਵੇਂ ਦਾ ਸੂਤੀ ਕੁੜਤਾ ਪਜਾਮੇ ਵਾਲਾ ਕੱਪੜਾ ਜਿਹੜਾ ਸਟਾਈ ਕਰਾਉਣਾ ਜੇ ਉਹ ਕਲਰ ਹੈਗਾ ਦੇ
ਪ੍ਰਾਈਸ ਸੀ ਚੌਵੀ ਸੌ ਰੁਪਿਆ ਜੀ, ਹੁਣੇ ਆਪਾਂ ਅਠਾਰਾਂ ਸੌ ਜੀ ਕਰਤਾ। ਅਠਾਰਾਂ ਸੌ ਰੁਪਏ ਦਾ ਸੀਗਾ, ਚੌਵੀ ਸੌ ਜੀ ਕਰਤਾ।
ਜੇ ਉਹ ਐਵੇਂ ਦਾ ਕਲਰ ਹੈਗਾ
ਆਨਲਾਈਨ ਪੇਮੈਂਟ ਦੇ ਇੱਕ ਸੂਟ ਦੀ ਸ਼ਿਪਿੰਗ ਹੈ ਜਿਹੜੀ, ਉਹ ਸੱਠ ਰੁਪਏ ਹੈ ਜੀ, ਦੋ ਦੀ ਅੱਸੀ ਹੈ, ਚਾਰ ਦੀ ਸੌ ਹੈ ਜੀ। ਆਪਾਂ ਚਿਨਾਰ ਬ੍ਰਾਂਡ ਤੇ ਗਲੋਸੀ ਬ੍ਰਾਂਡ, ਦੋ ਬ੍ਰਾਂਡ ਨੇ ਜਿਹੜੇ ਆਪਾਂ ਆਫਰ 'ਚ ਲਿਆਏ।
ਹੈ ਨਹੀਂ ਕੋਈ ਹੋਰ ਦੇ ਸੁੱਤੀ ਕੱਪੜਾ ਕੁੜਤਾ ਪਜਾਮੇ ਵਾਲਾ।
ਇਹ ਦੁਕਾਨਦਾਰ ਕੋਈ ਨਹੀਂ ਇਹਨੂੰ ਆਫਰ 'ਚ ਲਿਆ ਸਕਦਾ।
ਨਹੀਂ, ਇਹ ਤੋਂ ਆਏ ਜਿਹੜਾ ਬੰਨੇ ਨੇ ਨਾ ਸੂਤੀ ਹੋਵੇ।
ਹਰੇਕ ਦੁਕਾਨਦਾਰ ਇਹਨੂੰ ਚੌਵੀ ਸੌ ਦਾ, ਤੇਈ ਸੌ ਦਾ ਇਸ ਤਰ੍ਹਾਂ ਹੀ ਵੇਚੂਗਾ। ਅਸੀਂ ਅਲੀਸ਼ੇਰ ਸ਼ੋਰੂਮ ਭੀਖੀ ਤੋਂ ਇਹਨੂੰ ਵੀ ਅਸੀਂ ਆਫਰ 'ਚ ਲਿਆਂਦਾ ਜੀ।
ਅੱਛਾ, ਜੇ ਡੇਲੀ ਦੀ ਕਰਕੇ ਦੁਕਾਨ ਤੇ ਤੂੰ ਕੱਟ ਰੱਖੀ ਹੈ।
ਤੁਸੀਂ ਮਤਲਬ ਜਿੱਥੋਂ ਮਰਜ਼ੀ ਟਰਾਈ ਕਰ ਲਓ ਜੀ। ਚਿਨਾਰ ਬ੍ਰਾਂਡ ਦਾ ਤੇ ਗਲੋਸੀ ਬ੍ਰਾਂਡ ਦਾ ਰੇਟ ਹੈ ਚੌਵੀ ਸੌ ਜਾਂ ਤੇਈ ਸੌ ਹੀ ਮਿਲੂਗਾ। ਸਾਡਾ ਚਿਨਾਰ ਦਾ ਤੇ ਗਲੋਸੀ ਬ੍ਰਾਂਡ ਦੀ ਟੈਬੀ ਲਾਈਨਿੰਗ ਦਾ ਬਹੁਤ ਸੋਹਣਾ ਬੇਸ ਹੈ ਜੀ। ਅਠਾਰਾਂ ਸੌ ਹੀ ਰੇਟ ਕਰਤਾ ਇਹਦਾ ਵੀ।
ਸੂਟ ਲੈ ਲਾਂਗੇ ਅਸੀਂ ਤਾਂ, ਚੱਲ ਕੋਈ ਨਾ, ਪਸੰਦ ਆਈ ਆ ਫਿਰ ਘਰੇ ਤਾਂ ਮੇਰੇ ਘਰ ਵਾਲੇ ਵੀ ਆਈ ਆ ਤਾਂ।
ਪੰਜ ਛੇ ਸੌ ਰੁਪਏ ਰੇਟ ਘੱਟ ਦੇ ਰਹੇ ਜੀ ਮਾਰਕੀਟ ਨਾਲੋਂ। ਪੰਜ ਛੇ ਸੌ ਮਾਇਨੇ ਰੱਖਦਾ ਇੱਕ ਸੂਟ, ਪੰਜ ਛੇ ਸੌ ਰੁਪਏ ਰੇਟ ਘੱਟ। ਅਠਾਰਾਂ ਸੌ ਰੁਪਏ ਦਾ ਪ੍ਰਾਈਸ ਆ ਓਨਲੀ ਪੰਜ ਮੀਟਰ ਦਾ ਜੀ। ਪੰਜ ਮੀਟਰ ਸੂਟ ਹੀ ਮਿਲੂਗਾ, ਆਊਟ ਕੱਟ ਨਹੀਂ ਮਿਲਣਾ ਜੀ। ਪੰਜ ਮੀਟਰ ਸੂਟ ਆ ਅਠਾਰਾਂ ਸੌ ਦਾ ਜੀ। ਪੰਜ ਮੀਟਰ ਸੂਟ ਅਠਾਰਾਂ ਸੌ ਦਾ। ਡਿਜ਼ਾਈਨ ਬਹੁਤ ਪਿਆਰੇ ਆਏ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਸਿਰਫ ਔਰ ਸਿਰਫ।